ਕਿ ਬਰਾਮਦੇ ਵਿੱਚ ਇਕੱਠ ਰੱਖਿਆ ਗਿਆ ਰਾਏ ਸਿੱਖ ਬਰਾਦਰੀ ਦਾ, ਕੀ ਮੁੱਦੇ ਸੀ ਔਰ ਕਿਹੜਾ ਕਿਹੜੇ ਮੁੱਦਿਆਂ ਤੇ ਵਿਸ਼ੇਸ਼ ਗੱਲਬਾਤ ਹੋਈ ਹੈ, ਕੀ ਚਰਚਾ ਸੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਮੀਡੀਆ ਭਾਈਚਾਰਾ ਦਾ ਮੈਂ ਬੜਾ ਧੰਨਵਾਦ ਕਰਦਾ, ਜਿਨ੍ਹਾਂ ਸਾਨੂੰ ਬੜਾ ਜ਼ਿਆਦਾ ਵੱਡਾ ਸਹਿਯੋਗ ਦਿੱਤਾ ਔਰ ਸਾਡੇ ਮੈਸੇਜ ਨੂੰ।
ਜੀ
ਇੱਕ ਮੀਡੀਆ ਇੱਕ ਇਸ ਤਰ੍ਹਾਂ ਦੀ ਚੀਜ਼ ਆ ਜੋ ਸਾਨੂੰ ਇੱਕ ਇੱਥੇ ਬੈਠੇ ਦੇਸ਼ ਵਿਦੇਸ਼ 'ਚ ਜਿਹੜੀ ਗੱਲਾਂ ਪਹੁੰਚਾਉਂਦੀ। ਅੱਜ ਸਾਡਾ ਜਿਹੜਾ ਮੇਨ ਏਜੰਡਾ ਸੀ, ਇਸ ਏਜੰਡੇ ਦੇ ਵਿਸ਼ੇ 'ਤੇ ਅੱਜ ਅਸੀਂ ਗੱਲ ਕਰ ਰਹੇ ਸੀ। ਸਾਡੀਆਂ ਜਿਹੜੀਆਂ ਪਾਲਿਸੀ ਦੋ ਹਜ਼ਾਰ ਸੱਤ ਦੀਆਂ ਜਿਹੜੀਆਂ ਜ਼ਮੀਨਾਂ ਸੀ, ਉਹ ਸਰਕਾਰਾਂ ਨੇ ਕਿਸ ਤਰ੍ਹਾਂ ਸਾਨੂੰ ਗੁੰਮਰਾਹ ਕੀਤਾ। ਨੰਬਰ ਇੱਕ ਤਾਂ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਲੋਕ ਸੀ, ਇਹ ਜਰਾਇਮ ਪੇਸ਼ੇ ਸੀ, ਗਰੀਬ ਤਬਕੇ 'ਚ ਕੁਚਲੇ ਕੁਚਲੇ ਲੋਕ ਸੀ, ਪਰ ਜਿਹੜਾ ਇੱਥੇ ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਵਿੱਚ ਜਿਹੜਾ ਸਾਡੇ ਨਾਲ ਇੱਕ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਅਸੀਂ ਆਜ਼ਾਦ ਦੇਸ਼ ਦੇ ਆਜ਼ਾਦ ਦੇਸ਼ ਦੇ ਵਿੱਚ ਕਿਸੇ ਦਾ ਹੱਕ ਨਹੀਂ ਖੋਇਆ ਜਾਂਦਾ, ਔਰ ਜਿਹੜੀ ਸਰਕਾਰਾਂ ਨੇ ਦੋ ਹਜ਼ਾਰ ਸੱਤ ਦੀ ਪਾਲਿਸੀ ਨੂੰ ਭੰਗ ਕੀਤਾ, ਉਹ ਮੈਂ ਪੁੱਛਣਾ ਚਾਹੁੰਦਾ, ਪਹਿਲਾਂ ਜਿਹੜੀ ਇੰਤਕਾਲ ਰਜਿਸਟਰੀਆਂ ਜਿਹੜਾ ਇਕਹੱਤਰ ਇਕਹੱਤਰ ਹਜ਼ਾਰ ਰੁਪਏ ਜੋ ਕੁਝ ਅਮਾਉਂਟ ਅਸੀਂ ਪੰਜਾਬ ਦੇ ਖਾਤੇ 'ਚ, ਭਾਰਤ ਸਰਕਾਰ ਦੇ ਖਜ਼ਾਨੇ 'ਚ ਜੋ ਪਾਇਆ, ਉਹ ਪੈਸਾ ਸਾਡਾ ਕਿੱਥੇ ਗਿਆ? ਨੰਬਰ ਦੋ, ਜਿਹੜੀਆਂ ਰਜਿਸਟਰੀਆਂ ਇੰਤਕਾਲ ਹੋਏ ਆ, ਕੋਈ ਸਰਪੰਚਾਂ ਦਾ ਨੰਬਰਦਾਰ ਕਰੇ ਨਹੀਂ, ਕਿਉਂਕਿ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਸੀ, ਪ੍ਰਸ਼ਾਸਨ ਨੇ ਹੀ, ਚਾਹੇ ਕੋਈ ਪਟਵਾਰੀ ਸੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ, ਡੀਸੀ, ਸਾਰੇ ਹੀ ਮਾਲ ਮੰਤਰੀ ਤੱਕ ਇਨਵੋਲਵ ਸੀ, ਜਿਨ੍ਹਾਂ ਨੇ ਰਜਿਸਟਰੀਆਂ ਇੰਤਕਾਲ ਕੀਤੀਆਂ ਔਰ ਪ੍ਰੋਪਰ ਹੀ ਇਹਨੂੰ ਜਿਹੜੇ ਤਰੀਕੇ ਨਾਲ ਨੈਟ ਤੇ ਚਾੜਿਆ ਗਿਆ, ਜੋ ਇੱਕ ਸਾਈਡ ਤੇ ਜੋ ਐਗਰੀਕਲਚਰ ਲੈਂਡ ਦਾ ਜੋ ਫਰਦ ਕਢਾਉਂਦੇ ਆ, ਫਰਦ ਦੇ ਪ੍ਰੋਪਰ ਨਿਕਲਦੀ ਆ। ਪਰ ਮੈਂ ਪੁੱਛਣਾ ਚਾਹੁੰਦਾ, ਉਹਨੂੰ ਤੋੜਨ ਦਾ ਕਾਰਨ ਤਾਂ ਸਾਨੂੰ ਦੱਸਣ ਕੁਛ।
ਜੀ।
ਸਾਡੇ ਲੋਕ ਚੁੱਪਚਾਪ ਬੈਠ ਕੇ ਹੱਥ ਤੇ ਹੱਥ ਧਰ ਕੇ, ਮੈਂ ਜਿਹੜੀ ਪਿੱਛੇ ਬਾਰਡਰ ਬੈਲਟ ਜਿਹੜੀ ਮੈਂ ਦਰਦ ਦੇਖਿਆ, ਕਿਉਂਕਿ ਮੈਂ ਨਹੀਂ ਜਾਣਦਾ ਵੀ ਇੱਕ ਆਜ਼ਾਦ ਦੇਸ਼ ਦੇ ਵਿੱਚ ਇੰਨਾ ਵੱਡਾ ਧੱਕਾ ਹੁੰਦਾ। ਜੇ ਧੱਕਾ ਹੋਇਆ ਤਾਂ ਜਿਹੜਾ ਸਾਡੇ ਜ਼ਿਮੀਂਦਾਰਾਂ ਭਾਈਆਂ ਨਾਲ ਹੋਇਆ, ਚਾਹੇ ਉਹਦੇ 'ਚ ਕੋਈ ਰਾਏ ਸਿੱਖ ਹੋਵੇ, ਚਾਹੇ ਕੋਈ ਕੰਬੋਜ ਸਿੱਖ ਹੋਵੇ, ਚਾਹੇ ਜੱਟ ਸਿੱਖ ਹੋਵੇ, ਅਸੀਂ ਸਾਰੇ ਜ਼ਿਮੀਂਦਾਰ ਹਾਂ। ਪਰ ਸਾਨੂੰ ਜਿਹੜੀ ਆਵਾਜ਼ ਬਣਨਾ ਚਾਹੀਦਾ, ਜਿਹੜੇ ਸਾਡੇ ਜ਼ਿਮੀਂਦਾਰਾਂ ਭਰਾਵਾਂ ਨਾਲ ਧੱਕਾ ਹੋਇਆ, ਉਹ ਅਸੀਂ ਆਵਾਜ਼ ਬਣ ਕੇ ਅੱਜ ਜਿਹੜਾ ਰੈਲੀ ਦਾ ਮੇਨ ਮਕਸਦ ਸੀ, ਵਿਸ਼ਾਲ ਏਕਤਾ ਸਭਾ, ਇਸ ਮੈਂ ਰੈਲੀ ਦਾ ਇੱਕ ਮੇਨ ਮਕਸਦ ਇਹ ਸੀ ਕਿ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇ। ਨੰਬਰ ਦੋ, ਜਿਹੜਾ ਦੂਸਰਾ ਏਜੰਡਾ ਸੀ ਜਾਤੀ ਮੁਕਤ ਦਾ, ਉਹ ਸਾਡੀ ਰਾਏ ਸਿੱਖ ਬਰਾਦਰੀ ਦਾ ਸੀ, ਜੋ ਅਸੀਂ ਜਰਾਇਮ ਪੇਸ਼ੇ ਤੋਂ ਪਿੱਛੇ, ਬਿਲਕੁਲ ਜਰਾਇਮ ਪੇਸ਼ੇ ਤੋਂ, ਜਦੋਂ ਵੀ ਇੱਕ ਇਤਿਹਾਸ ਆ, ਚਾਹੇ ਕੋਈ ਨਕਸਲਵਾਦੀ ਹੋਵੇ, ਚਾਹੇ ਕੋਈ ਟੈਰਰਿਸਟ ਹੋਵੇ, ਜਦੋਂ ਆਪਣੇ ਆਪ ਨੂੰ ਸਰੈਂਡਰ ਕਰਦਾ ਤਾਂ ਉਹਨੂੰ ਕੀ ਕਰਦਾ? ਮੁਕਤ ਕੀਤਾ ਜਾਂਦਾ। ਤਾਂ ਸਾਡੀ ਬਰਾਦਰੀ ਬਿਲਕੁਲ ਜਰਾਇਮ ਪੇਸ਼ੇ ਪੇਸ਼ੇ ਜੋ ਜਰਾਇਮ ਪੇਸ਼ਾ ਸੀ, ਅਸੀਂ ਉਹਦੇ ਤੋਂ ਆਜ਼ਾਦ ਹੋ ਕੇ ਅੱਜ ਅਸੀਂ ਦੇਸ਼ ਦੇ ਨਾਲ ਸਹਿਯੋਗ ਕੀਤਾ ਹੈ, ਲੇਕਿਨ ਸਾਨੂੰ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਜਿਹੜਾ ਸਾਨੂੰ ਜਾਤੀ ਮੁਕਤ ਦਾ ਸਾਨੂੰ ਅਧਿਕਾਰ ਮਿਲਣਾ ਚਾਹੀਦਾ ਸੀ, ਉਹ ਸਾਨੂੰ ਨਹੀਂ ਮਿਲਿਆ। ਇੱਕ ਅਧੂਰਾ, ਕਿਧਰੇ ਕਿਧਰੇ ਬੜੀ ਸੋਚਣ ਦੀ ਗੱਲ ਆ। ਔਰ ਮੈਂ ਸਰਕਾਰਾਂ ਨੂੰ ਵੀ ਇਹ ਅਪੀਲ ਕਰਦਾ ਕਿ ਸਾਡਾ ਜਿਹੜਾ ਬਣਦਾ ਹੱਕ ਹੈ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਦਿੱਤਾ ਜਾਏ, ਕਿਉਂਕਿ ਜਿਹੜੇ ਸਾਡੇ ਬੱਚੇ ਨੇ, ਬੱਚੇ ਅੱਗੇ ਆਪਣਾ ਜਿਹੜਾ ਫਿਊਚਰ ਆ, ਉਹ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਖਰਾਬ ਨਾ ਕੀਤਾ ਜਾਵੇ ਜੀ।
ਅਗਲਾ ਕਦਮ ਕੀ ਰਹੂਗਾ ਜੀ?
ਅਗਲਾ ਕਦਮ ਜੀ ਇਸ ਤਰ੍ਹਾਂ, ਜਿਵੇਂ ਅੱਜ ਦਾ ਇੱਕ ਪ੍ਰੋਗਰਾਮ ਅਸੀਂ ਵਿਸ਼ਾਲ ਏਕਤਾ ਦਾ ਕੀਤਾ ਹੈ, ਅੱਗੇ ਵੀ ਮੇਰੇ ਨਾਲ ਸਾਡੇ ਹਾਂ ਬੜੇ ਸਤਿਕਾਰਯੋਗ ਹੰਸਾ ਹੰਸਾ ਕਾਮਰੇਡ ਜੀ, ਜੋ ਹਮੇਸ਼ਾ ਸਮੁੱਚੀ ਕਮਿਊਨਿਟੀ ਨੂੰ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਨੇ ਔਰ ਹਮੇਸ਼ਾ ਹੀ ਇੱਕ ਸਮਾਜ ਦੀ ਆਵਾਜ਼ ਬਣਦੇ ਨੇ। ਤਾਂ ਅਸੀਂ ਜਿਹੜੀ ਅਗਲੀ ਵਿਉਂਤ ਤੇ ਉਹਨੂੰ ਵਿਉਂਤ ਅਸੀਂ ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਬਣਾਵਾਂਗੇ, ਤਾਂ ਜੋ ਕਿ ਡਿਸਪਲਿਨ ਨੂੰ ਮੇਨਟੇਨ ਕਰਕੇ ਜਿਹੜੀ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਦੀ ਗਵਰਨਮੈਂਟ ਹੋਵੇ, ਅਸੀਂ ਉਹਨਾਂ ਨਾਲ ਇੱਕ ਲੈਟਰਬਾਜ਼ੀ ਜੋ ਕਰਕੇ ਜੋ ਅਸੀਂ ਆਪਦੇ ਪੱਤਰ ਲੈਟਰ ਲਿਖਾਂਗੇ ਔਰ ਉਹਦਾ ਅਸੀਂ ਜਵਾਬ ਮੰਗਾਂਗੇ, ਸਾਨੂੰ ਉਹਦਾ ਜਵਾਬ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜਾ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ।
ਫਾਜ਼ਿਲਕਾ ਫਿਰੋਜ਼ਪੁਰ ਜ਼ਿਲ੍ਹੇ ਦੇ ਜੇ ਗੱਲ ਕਰੀਏ ਤੇ ਬਾਰਡਰ ਪੱਟੀ ਤੇ ਤੁਸੀਂ ਇਹ ਹੜ੍ਹਾਂ ਦੇ ਦਿਨਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ ਹੋ, ਮੁੱਖ ਸਮੱਸਿਆਵਾਂ ਕੀ ਦੇਖਣ ਨੂੰ ਮਿਲੀਆਂ ਨੇ ਤੁਹਾਨੂੰ?
ਆ ਬਿਲਕੁਲ ਜੀ, ਸੇਵਾ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਜੀਵਨ ਦਿੱਤਾ ਸਾਨੂੰ, ਅਸੀਂ ਜਿਉਂਦੇ ਹਾਂ ਔਰ ਜਿਉਂਦਾ ਬੰਦਾ ਹੀ ਸੇਵਾ ਕਰ ਸਕਦਾ।
ਜੀ।
ਔਰ ਜਿਹੜੀ ਉੱਥੋਂ ਦੀ ਬਾਰਡਰ ਪੱਟੀ ਦੀ ਜਿਹੜੀ ਸਮੱਸਿਆ ਸੀ, ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਉਹ ਸਮੱਸਿਆ ਇਹ ਸੀ ਕਿ ਲੋਕ, ਮੈਂ ਇੱਕ ਜੇ ਉੱਨੀ ਸੌ ਸੰਤਾਲੀ ਦੀ ਗੱਲ ਕਰਾਂ ਔਰ ਉੱਨੀ ਸੌ ਸੰਤਾਲੀ ਦਾ ਉਜਾੜਾ ਮੈਂ ਅੱਜ ਦੇਖਿਆ, ਉਹ ਬਾਰਡਰ ਪੱਟੀ ਤੇ ਦੇਖਿਆ, ਕਿਉਂਕਿ ਉਹਨਾਂ ਲੋਕਾਂ ਕੋਲੋਂ ਜ਼ਮੀਨਾਂ ਹੀ ਖੋਹੀਆਂ ਗਈਆਂ।
ਜੀ,
ਹੜ੍ਹਾਂ ਦੇ ਵਿੱਚ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਚੱਜ ਨਾਲ, ਚਾਹੇ ਕੋਈ ਵੀ ਹੋਵੇ, ਪਰ ਜਿਹੜੀ ਮੈਂ ਉਹਨਾਂ ਦਾ ਦਰਦ ਦੇਖਿਆ, ਦਰਦ ਬਹੁਤ ਜ਼ਿਆਦਾ ਭਿਅੰਕਰ ਸੀ।
ਜੀ।
ਬਰਾਦਰੀ ਦਾ ਦੁੱਖ ਵੰਡਾ ਰਹੇ ਹੋ, ਜੇਕਰ ਐਂਟੀ ਸ਼ੇਰ ਸਿੰਘ ਘੁਬਾਇਆ ਆਉਂਦਾ ਹੈ ਤੇ ਮੁਕਾਬਲਾ ਫਸਵਾਂ ਹੋਊਗਾ ਕਿ?
ਦੇਖੋ ਜੀ, ਅਸੀਂ ਉਹਨਾਂ ਦਾ welcome ਕਰਦੇ ਹਾਂ। ਸਾਡੇ ਬੜੇ ਹੀ ਸਤਿਕਾਰਯੋਗ ਨੇ, ਸਾਡੇ ਵੱਡੇ ਵੱਡੇ ਸਾਡੇ ਬਜ਼ੁਰਗ ਨੇ। ਅਸੀਂ ਉਹਨਾਂ ਨੂੰ ਹਮੇਸ਼ਾ ਆਪਣਾ ਰੋਲ ਮਾਡਲ ਮੰਨਦੇ ਹਾਂ ਔਰ ਜਿਸ ਤਰ੍ਹਾਂ ਉਹ ਆਪਣੀ ਪਾਰਟੀ ਕਿਧਰੋਂ ਵੀ ਲੜਨ ਇਲੈਕਸ਼ਨ, ਪਰ ਦੇਖੋ ਇਲੈਕਸ਼ਨ ਕੋਈ ਮੈਦਾਨ 'ਚ ਜਦੋਂ ਵੀ ਕੋਈ ਦੋ ਪਲੇਅਰ ਖੇਡਦੇ ਦੇਖਣਾ ਜਿੱਤਣਾ ਹੁੰਦਾ, ਬਿਲਕੁਲ ਉਹਦੇ ਨਾਲ ਚੁਣੌਤੀ ਨਾਲ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਜੀ।
ਅੱਗੇ ਅੱਗੇ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਰਗਾ- ਲਗਾਤਾਰ ਰੈਲੀਆਂ ਰਹਿਣਗੀਆਂ ਜਿਸ ਤਰ੍ਹਾਂ ਜੀ?
ਬਿਲਕੁਲ ਇਹ ਰੈਲੀਆਂ ਨਹੀਂ ਰੋਕੀਆਂ ਜਾਣਗੀਆਂ। ਜਿਸ ਤਰ੍ਹਾਂ ਮੇਰਾ ਵਰਕ ਹੈ, ਤੁਸੀਂ ਸਭ ਜਾਣਦੇ ਹੋ ਕਿ ਮੈਂ ਸੋਸ਼ਲ ਮੀਡੀਆ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਿੰਡਾਂ ਪਿੰਡ ਜਾ ਕੇ ਜਿਹੜੀ ਅਸੀਂ ਸਭਾ ਕਰਦੇ ਹਾਂ, ਨੁੱਕੜ ਮੀਟਿੰਗ ਕਰਦੇ ਹਾਂ, ਲੋਕਾਂ ਤੱਕ ਆਵਾਜ਼ ਬਣਦੇ ਹਾਂ, ਤਾਂ ਸਾਨੂੰ ਜਿਹੜੀ ਇਹ ਇੱਕ ਰੈਲੀ ਹੈ, ਜਿਹੜੀ ਵਿਸ਼ਾਲ ਰੈਲੀ, ਇਸ ਤਰ੍ਹਾਂ ਦੀ ਇੱਕ ਵੱਡੀ ਇੱਕ ਵਿਸ਼ਾਲ ਰੈਲੀ ਕੀਤੀ ਜਾਏਗੀ ਔਰ ਪ੍ਰੋਪਰ ਤਰੀਕੇ ਨਾਲ।
ਵੜਵਾਲ ਸਾਹਿਬ, ਜੇਕਰ ਆਮ ਆਦਮੀ ਪਾਰਟੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਨਹੀਂ ਦਿੰਦੀ, ਫਿਰ ਤੁਹਾਡਾ ਕੀ ਐਕਸ਼ਨ ਹੋਇਆ ਅਗਲਾ?
ਜੀ ਦੇਖੋ, ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ। ਤਾਂ ਪਹਿਲੀ ਗੱਲ ਮੈਂ ਦੇਸ਼ ਦਾ ਇੱਕ ਸਿਪਾਹੀ ਰਿਹਾ, ਦੂਜੀ ਗੱਲ ਮੈਂ ਪਾਰਟੀ ਦੇ ਵਿੱਚ ਇੱਕ ਪਾਰਟੀ ਦਾ ਇੱਕ ਪਾਰਟੀ ਦਾ ਇੱਕ ਪਾਰਟ ਹਾਂ ਔਰ ਪਾਰਟੀ ਦੇ ਨਾਲ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਔਰ ਪਾਰਟੀ ਟਿਕਟ ਦਿੰਦੀ ਹੈ ਤਾਂ ਮੈਂ welcome ਕਰਦਾ, ਨਹੀਂ ਤਾਂ ਪਾਰਟੀ ਜਿਸ ਤਰ੍ਹਾਂ ਆਪਣੇ ਸਰਵੇ ਦੇ ਵਿੱਚ ਚੱਲਦੀ ਆ, ਜੋ ਸਰਵੇ ਚ ਆਏਗਾ ਅਸੀਂ ਸਮਰਥਨ ਕਰਾਂਗੇ।
ਇਹ ਬਾਪੂ ਕਾਮਰੇਡ ਹੰਸਾ ਜੀ ਮੌਜੂਦ ਨੇ। ਬਾਪੂ ਜੀ, ਕਿਸ ਤਰ੍ਹਾਂ ਦੇ ਅੱਜ ਰੈਲੀ ਰਹੀ ਤੇ ਕਿਸ ਤਰ੍ਹਾਂ ਦੇ ਮੁੱਦੇ ਰਹੇ ਆ ਜੀ?
ਦੇਖੋ ਜੀ, ਅੱਜ ਜਿਹੜੀ ਰੈਲੀ ਦੇ ਵਿੱਚ ਮਿਹਨਤ ਅੰਗਰੇਜ਼ ਸਿੰਘ ਵੜਵਾਲ ਫੌਜੀ ਨੇ ਸਭ ਨੇ ਬਹੁਤ ਕੀਤੀ ਹੈ। ਲੋਕਾਂ ਦਾ ਸਹਿਯੋਗ ਵੀ ਬਹੁਤ ਰਿਹਾ, ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ, ਵੱਡੀ ਗਿਣਤੀ 'ਚ ਲੋਕ ਇੱਥੇ ਆਏ ਨੇ। ਤੇ ਇਹਦੇ 'ਚ ਜਿਹੜੀਆਂ ਗੱਲਾਂ ਫੌਜੀ ਅੰਗਰੇਜ਼ ਸਿੰਘ ਨੇ ਕੀਤੀਆਂ ਨੇ ਕਿ ਇਹ ਰੈਲੀ ਦੇ ਵਿੱਚ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸਨ, ਉਹ ਸੀ ਜਿਹੜਾ ਮੁੱਖ ਜਾਤੀ ਦੇ ਸਰਟੀਫਿਕੇਟ ਨਾ ਬਣਨੇ, ਅਸੀਂ ਐਕਸ ਕ੍ਰਿਮੀਨਲ ਹੋਣ ਦੇ ਬਾਵਜੂਦ ਵੀ ਸਰਕਾਰਾਂ ਸਾਨੂੰ ਨਜ਼ਰਅੰਦਾਜ਼ ਕਰ ਰਹੀਆਂ ਨੇ। ਇਹ ਸਾਡੀ ਮੰਗ ਹੈ ਔਰ ਜੇ ਸਾਡੀ ਮੰਗ ਪੂਰੀ ਨਹੀਂ ਹੁੰਦੀ ਤੇ ਇਸ ਤੇ ਅਸੀਂ ਲਗਾਤਾਰ ਸੰਘਰਸ਼ ਵੀ ਕਰਾਂਗੇ।
ਕਾਮਰੇਡ ਜੀ, ਅਗਰ ਆ- ਅ, ਆਮ ਆਦਮੀ ਪਾਰਟੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਨਹੀਂ ਦਿੰਦੀ, ਜੇਕਰ ਬੀਜੇਪੀ ਜਾਂ ਕਾਂਗਰਸ ਪਾਰਟੀ ਟਿਕਟ ਰਾਏ ਸਿੱਖ ਬਰਾਦਰੀ ਨੂੰ ਦਿੰਦੀ ਹੈ ਤੇ ਤੁਸੀਂ ਫਿਰ ਕੀ ਕਿਹਦਾ ਸਮਰਥਨ ਕਰੋਗੇ?
ਦੇਖੋ ਜੀ, ਜਿੱਥੋਂ ਤੱਕ ਸਾਡਾ ਬਰਾਦਰੀ ਦਾ ਸੰਬੰਧ ਹੈ, ਉਹ ਤਾਂ ਅਸੀਂ ਜੇ ਸਾਡੀ ਭਾਈਚਾਰੇ ਦੀ ਜੋ ਟਿਕਟ ਜਿਹੜੀ ਹੈ, ਜਿਹੜੀਆਂ ਫਿਰਕਾ ਪ੍ਰਸਤ ਪਾਰਟੀਆਂ ਨੇ, ਉਹਨਾਂ ਤੋਂ ਸ਼ਾਇਦ ਅਸੀਂ ਉਹਨਾਂ ਤੋਂ ਪਿੱਛੇ ਜਾਵਾਂਗੇ, ਉਹਨਾਂ ਤੋਂ ਪਿੱਛੇ ਹਟਾਂਗੇ, ਉਹਨਾਂ ਤੋਂ ਵੋਟ ਨਹੀਂ ਕਰਾਂਗੇ। ਪਰ ਜਿਹੜੀਆਂ ਦੂਜੀਆਂ ਪਾਰਟੀਆਂ, ਧਰਮ ਨਿਰਪੱਖ ਪਾਰਟੀਆਂ ਨੇ, ਅਗਰ ਉਹਨਾਂ 'ਚੋਂ ਕਿਸੇ ਨੂੰ ਟਿਕਟ ਮਿਲਦੀ ਹੈ, ਸਾਡੇ ਭਾਈਚਾਰੇ ਦੇ ਕਿਸੇ ਬੰਦੇ ਨੂੰ ਮਿਲਦੀ, ਤਾਂ ਅਸੀਂ ਬਤੌਰੇ ਬਰਾਦਰੀ, ਬਤੌਰੇ ਰਾਏ ਸਿੱਖ ਸਮਾਜ ਦਾ ਸਭਾ ਦੇ ਆਗੂ ਹੋਣ ਦੇ ਨਾਤੇ ਉਹਦੇ ਹੱਕ 'ਚ ਅਸੀਂ ਵੋਟ ਦਾ ਭੁਗਤਾਨ ਕਰਾਂਗੇ।
ਧੰਨਵਾਦ ਜੀ।
ਧੰਨਵਾਦ।